ਸਤਿ ਸ਼੍ਰੀ ਅਕਾਲ ਜੀ, ਵੇਦਰ ਬਾਈ ਹਰਪ੍ਰੀਤ ਵੇਖ ਰਹੇ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਗੱਲ ਕਰਾਂਗੇ ਤੀਹ ਤੇ ਇਕੱਤੀ ਦਸੰਬਰ ਦੇ ਮੌਸਮ ਦੀ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਕੀ ਜਿਹੜੇ ਮੌਸਮ ਦੇ ਹਾਲਾਤ ਰਹਿਣ ਦੇ ਆਸਾਰ ਨੇ, ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਅਲੱਗ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਤੀਹ ਤੇ ਇਕੱਤੀ ਦਸੰਬਰ ਦੇ ਮੌਸਮ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਹਵਾਵਾਂ ਜਿਹੜੀਆਂ ਹੋਣਗੀਆਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਵਗਦੀਆਂ ਰਹਿਣਗੀਆਂ, ਹਲਕਾ ਦਰਮਿਆਨੇ ਲੈਵਲ ਦੀਆਂ, ਯਾਨੀ ਕਿ ਜਿਹੜੇ ਹੋਣਗੇ। ਹੁਣ ਆਪਾਂ ਗੱਲ ਕਰੀਏ ਕੁਝ ਕੁ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਜਿਹੜੀ ਧੁੰਦ ਵੇਖਣ ਨੂੰ ਮਿਲ ਸਕਦੀ ਹੈ, ਦਰਮਿਆਨੇ ਪੱਧਰ ਤੇ ਕੁਝ ਕੁ ਇਲਾਕਿਆਂ ਵਿੱਚ ਵੇਖਣ ਨੂੰ ਮਿਲੇਗੀ। ਤਾਂ ਕੁਝ ਹੋ ਸਕਦਾ ਇੱਕ ਦੋ ਜ਼ਿਲ੍ਹਿਆਂ ਵਿੱਚ ਕਿਤੇ ਕਿਤੇ ਜਿਹੜੀ ਪੱਛਮੀ ਸਰਹੱਦੀ ਇਲਾਕੇ ਹੋ ਗਏ ਜਾਂ ਕੁਝ ਪਹਾੜਾਂ ਦੇ ਨਾਲ ਲੱਗਦੇ ਜਾਂ ਕੁਝ ਆ ਦੱਖਣੀ ਖੇਤਰ ਹੋ ਗਏ ਜਿਹੜੇ ਹਰਿਆਣਾ ਵੱਲ ਦੇ ਸਾਈਡ ਦੇ ਇਲਾਕੇ ਹੋ ਗਏ, ਇੱਥੇ ਕਿਤੇ ਕਿਤੇ ਹੋ ਸਕਦਾ ਕਿ ਸੰਘਣੀ ਕੁਝ ਕੁ ਇਲਾਕੇ ਵਿੱਚ ਧੁੰਦ ਜਿਹੜੀ ਵੇਖਣ ਨੂੰ ਮਿਲ ਸਕਦੀ। ਬਾਕੀ ਜ਼ਿਆਦਾਤਰ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਲੈਵਲ ਦੀ ਧੁੰਦ ਵੇਖਣ ਨੂੰ ਮਿਲ ਸਕਦੀ ਹੈ। ਤੇ ਕੁਝ ਕੁ ਇਲਾਕੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਜਿਹੜੀ ਧੁੰਦ ਹੋਵੇਗੀ ਸਵੇਰ ਦੇ ਘੰਟਿਆਂ ਤੱਕ, ਯਾਨੀ ਕਿ ਅੱਠ ਨੌ ਵਜੇ ਤੱਕ ਵੇਖਣ ਨੂੰ ਮਿਲੇਗੀ। ਤੇ ਕੁਝ ਖੇਤਰ ਹੋ ਸਕਦੇ ਜਿੱਥੇ ਨੌ ਜਾਂ ਦਸ ਹੋ ਸਕਦਾ ਕਿਤੇ ਇੱਕਾ ਦੁੱਕਾ ਭਾਗ ਹੋ ਸਕਦੇ ਨੇ। ਜ਼ਿਆਦਾਤਰ ਖੇਤਰਾਂ ਵਿੱਚ ਅੱਠ ਨੌ ਵਜੇ ਤੱਕ ਮੌਸਮ ਜਿਹੜਾ ਸਾਫ਼ ਹੋ ਜਾਏਗਾ। ਤੇ ਕੁਝ ਕੁ ਹੋ ਸਕਦਾ ਹੈ ਕਿ ਇੱਕ ਦੋ ਖੇਤਰ ਜਾਂ ਇੱਕ ਦੋ ਜ਼ਿਲ੍ਹੇ ਜਿਹੜੇ ਪੱਛਮੀ ਸਰਹੱਦੀ ਇਲਾਕੇ ਹੋ ਗਏ ਜਾਂ ਕੁਝ ਪਹਾੜਾਂ ਦੇ ਨਾਲ ਲੱਗਦੇ ਜਾਂ ਦੱਖਣੀ ਖੇਤਰ ਹੋ ਗਏ ਜਿਹੜੇ ਹਰਿਆਣਾ ਦੇ ਖੇਤਰ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ ਜਾਂ ਪੰਜਾਬ ਦੇ ਨਾਲ ਲੱਗਦੇ ਕੁਝ ਜਿਹੜੇ ਆਪਾਂ ਗੱਲ ਕਰੀਏ ਚੰਡੀਗੜ੍ਹ ਦੇ ਇਲਾਕੇ ਹੋ ਗਏ ਜਾਂ ਮੋਹਾਲੀ ਸਾਈਡ ਦੇ ਇਲਾਕੇ ਹੋ ਗਏ, ਰੂਪਨਗਰ ਹੋ ਗਿਆ, ਤੇ ਇੱਥੇ ਕਿਤੇ ਕਿਤੇ ਹੋ ਸਕਦਾ ਹੈ ਕਿ ਜਿਹੜੀ ਹੋ ਸਕਦਾ ਨੌ ਦਸ ਜਾਂ ਦਸ ਸਾਢੇ ਦਸ ਵਜੇ ਤੱਕ ਕਿਤੇ ਕਿਤੇ ਇੱਕਾ ਦੁੱਕਾ ਭਾਗ ਵਿੱਚ ਧੁੰਦ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਬਾਕੀ ਅੱਠ ਨੌ ਵਜੇ ਤੱਕ, ਨੌ ਦਸ ਵਜੇ ਤੱਕ ਮੌਸਮ ਸਾਫ਼ ਹੋ ਜਾਏਗਾ। ਤੇ ਉਸ ਤੋਂ ਬਾਅਦ ਕੁਝ ਕੁ ਇਲਾਕੇ ਵਧੀਆ ਧੁੱਪ ਲੱਗਣ ਦੇ ਆਸਾਰ ਨੇ। ਪਰ ਤੀਹ ਤੇ ਇਕੱਤੀ ਦਸੰਬਰ ਨੂੰ ਕੁਝ ਹੋ ਸਕਦਾ ਉੱਚੇ ਲੈਵਲ ਦੀ ਕੁਝ ਇੱਕਾ ਦੁੱਕਾ ਭਾਗਾਂ ਵਿੱਚ ਜਿਹੜੀ ਬੱਦਲਵਾਈ ਵੇਖਣ ਨੂੰ ਮਿਲ ਸਕਦੀ, ਜਿਸ ਕਰਕੇ ਕੁਝ ਖੇਤਰਾਂ ਵਿੱਚ ਮੱਧਮ ਜਿਹੀ ਧੁੱਪ ਜਿਹੜੀ ਵੇਖਣ ਨੂੰ ਮਿਲ ਸਕਦੀ। ਕੁਝ ਕੁ ਇਲਾਕੇ ਵਧੀਆ ਧੁੱਪ ਲੱਗਣ ਦੇ ਆਸਾਰ ਨੇ ਤੀਹ ਇਕੱਤੀ ਦਸੰਬਰ ਨੂੰ। ਉਸ ਤੋਂ ਬਾਅਦ ਇੱਕ ਜਿਹੜਾ ਸਿਸਟਮ ਲੱਗਣ ਦੇ ਆਸਾਰ ਨੇ ਜੋ ਕਿ ਲੋਹੜੀ ਤੋਂ ਤਿੰਨ ਦਿਨ ਪਹਿਲਾਂ ਯਾਨੀ ਕਿ ਸੱਤ ਅੱਠ ਨੌ ਦੇ ਦਰਮਿਆਨ ਲੱਗਣ ਦੀ ਸੰਭਾਵਨਾ ਫਿਲਹਾਲ ਦੀ ਘੜੀ ਜਾਪ ਰਹੀ। ਇਸ ਵਿੱਚ ਹੋਰ ਵੀ ਬਦਲਾਅ ਆ ਸਕਦੇ ਨੇ। ਤਾਂ ਜਿਵੇਂ ਜਿਵੇਂ ਆਪਾਂ ਨੇੜੇ ਆਉਂਦੇ ਜਾਵਾਂਗੇ, ਕਾਫੀ ਦਿਨ ਪਏ ਨੇ, ਇਸ ਵਿੱਚ ਹੋਰ ਵੀ ਕਾਫੀ ਉਤਾਰ ਚੜਾਵ ਯਾਨੀ ਕਿ ਜਿਹੜੇ ਇਸ ਵਿੱਚ ਵੱਧ ਵੀ ਸਕਦਾ ਸਿਸਟਮ, ਘੱਟ ਵੀ ਸਕਦਾ ਸਿਸਟਮ, ਲੱਗ ਵੀ ਸਕਦਾ, ਨਹੀਂ ਵੀ ਲੱਗ ਸਕਦਾ, ਜਾਂ ਸਿਸਟਮ ਹੋ ਸਕਦਾ ਸੱਤ ਅੱਠ ਨੌ ਦੇ ਦਰਮਿਆਨ ਲੱਗੇ ਜਾਂ ਲੋਹੜੀ ਦੇ ਆਸ-ਪਾਸ ਲੱਗੇ। ਤਾਂ ਇਹ ਜਿਹੜੇ ਫਿਲਹਾਲ ਦੀ ਘੜੀ ਹੈ ਜੇ ਆਪਾਂ ਪੂਰਾ ਕਲੀਅਰ ਨਹੀਂ ਕਹਿ ਸਕਦੇ, ਇਸ ਵਿੱਚ ਹੋਰ ਵੀ ਚੇਂਜਸ ਬਦਲਾਅ ਆ ਸਕਦੇ। ਜਿਵੇਂ ਜਿਵੇਂ ਆਪਾਂ ਨੇੜੇ ਆਉਂਦੇ ਜਾਵਾਂਗੇ ਤੁਹਾਡੇ ਤੱਕ ਅਪਡੇਟ ਸਾਂਝਾ ਕਰਦੇ ਜਾਵਾਂਗੇ। ਤਾਂ ਉਸ ਤੋਂ ਪਹਿਲਾਂ ਤੀਹ ਤੇ ਇਕੱਤੀ ਦਸੰਬਰ ਦੀ ਗੱਲ ਕਰੀਏ ਤਾਂ ਫਿਲਹਾਲ ਕੁਝ ਇਲਾਕਿਆਂ ਵਿੱਚ ਜਿਹੜੀ ਹਲਕੀ ਤੋਂ ਸੰਘਣੀ ਦਰਮਿਆਨੇ ਲੈਵਲ ਜਿਹੜੀ ਧੁੰਦ ਵੇਖਣ ਨੂੰ ਮਿਲ ਸਕਦੀ ਹੈ। ਸਵੇਰ ਦੇ ਘੰਟਿਆਂ ਤੱਕ ਇਹ ਸੀਮਿਤ ਰਹੇਗੀ ਤੇ ਉਸ ਤੋਂ ਬਾਅਦ ਮੌਸਮ ਜਿਹੜਾ ਸਾਫ਼ ਹੋ ਜਾਏਗਾ। ਤੇ ਕੁਝ ਇਲਾਕਿਆਂ ਵਿੱਚ ਆਪਾਂ ਗੱਲ ਕਰੀਏ ਦੁਪਹਿਰ ਸ਼ਾਮ ਦੇ ਆਸ ਬੱਦਲਵਾਈ ਉੱਚੇ ਲੈਵਲ ਦੀ ਵੇਖਣ ਨੂੰ ਮਿਲ ਸਕਦੀ, ਜਿਸ ਕਰਕੇ ਮੱਧਮ ਜਿਹੀ ਧੁੱਪ ਜਿਹੜੀ ਜਿਹੜੀ ਇਸ ਕਰਕੇ ਆਪਾਂ ਗੱਲ ਕਰੀਏ ਕੁਝ ਇਲਾਕੇ ਮੱਧਮ ਧੁੱਪ ਲੱਗ ਸਕਦੀ ਹੈ ਤੇ ਬਾਕੀ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ ਤੀਹ ਤੇ ਇਕੱਤੀ ਦਸੰਬਰ ਨੂੰ। ਤਾਂ ਉਸ ਤੋਂ ਬਾਅਦ ਤਾਪਮਾਨ ਦੀ ਗੱਲ ਕਰੀਏ, ਤਾਪਮਾਨ ਹੋਣਗੇ ਜਿਹੜੇ ਸਵੇਰ ਦੇ ਉੱਨੀ ਵੀਹ ਡਿਗਰੀ ਦੇ ਆਸ-ਪਾਸ, ਕੁਝ ਇਲਾਕੇ ਸਤਾਰਾਂ ਅਠਾਰਾਂ ਡਿਗਰੀ ਦਰਜ ਕੀਤੇ ਜਾ ਸਕਦੇ ਨੇ। ਤਾਂ ਰਾਤ ਦੇ ਟੈਂਪਰੇਚਰ ਹੋਣਗੇ ਕੁਝ ਇਲਾਕੇ ਪੰਜ ਛੇ ਤੇ ਕੁਝ ਇਲਾਕੇ ਸੱਤ ਅੱਠ ਡਿਗਰੀ ਤੱਕ ਰਹਿਣ ਦੇ ਆਸਾਰ ਨੇ। ਤਾਂ ਫਿਲਹਾਲ ਕੋਈ ਆਪਾਂ ਗੱਲ ਕਰੀਏ ਵੱਡੇ ਪੱਧਰ ਤੇ ਕੜਾਕੇ ਦੀ ਠੰਡ ਜਿਹੜੇ ਪੈਣ ਦੇ ਆਸਾਰ ਫਿਲਹਾਲ ਦੀ ਘੜੀ ਨਹੀਂ ਜਾਪ ਰਹੇ। ਸ਼ੀਤ ਲਹਿਰ ਯਾਨੀ ਕਿ ਸ਼ੀਤ ਜਿਹਨੂੰ ਆਪਾਂ ਕੜਾਕੇ ਦੀ ਠੰਡ ਕਹਿੰਦੇ, ਕਾਫੀ ਜਿਹੜੀ ਕੜਾਕੇ ਠੰਡ ਪੈਂਦੀ ਹੁੰਦੀ ਏ। ਤਾਂ ਫਿਲਹਾਲ ਜਿਹੜੇ ਪਿਛਲੇ ਦਿਨਾਂ ਤੋਂ ਯਾਨੀ ਕਿ ਪਿਛਲੇ ਸਾਲ ਜਿਹੜੇ ਦਸ ਪੰਦਰਾਂ ਦਿਨ ਪਹਿਲਾਂ ਹੀ ਜਿਹੜੀ ਕਾਫੀ ਇਲਾਕੇ ਸੰਘਣੀ ਧੁੰਦ ਵੇਖਣ ਨੂੰ ਮਿਲੀ। ਫਿਲਹਾਲ ਹੁਣ ਜਿਹੜੇ ਕਾਫੀ ਆਪਾਂ ਗੱਲ ਕਰੀਏ ਦਸ ਪੰਦਰਾਂ ਦਿਨ ਯਾਨੀ ਕਿ ਅੱਧ ਦਸੰਬਰ ਤੋਂ ਬਾਅਦ ਜਿਹੜੀ ਧੁੰਦ ਕਾਫੀ ਖੇਤਰਾਂ ਵਿੱਚ ਸੰਘਣੀ ਧੁੰਦ ਪੈਣ ਲੱਗ ਜਾਂਦੀ ਏ। ਤਾਂ ਫਿਲਹਾਲ ਹੁਣ ਜਿਹੜੇ ਇਸ ਸਾਲ ਜਿਹੜੇ ਥੋੜ੍ਹਾ ਜਿਹਾ ਲੇਟ ਹੋ ਗਿਆ, ਬਾਕੀ ਧੁੰਦ ਜ਼ਰੂਰ ਪਵੇਗੀ, ਠੀਕ ਹੈ। ਕਈ ਖੇਤਰਾਂ ਵਿੱਚ ਸੰਘਣੀ ਧੁੰਦ ਵੇਖਣ ਨੂੰ ਮਿਲੇਗੀ ਨਵੇਂ ਸਾਲ ਦੇ ਦੌਰਾਨ, ਯਾਨੀ ਕਿ ਜਨਵਰੀ ਦੇ ਮਹੀਨੇ ਕਾਫੀ ਖੇਤਰਾਂ ਵਿੱਚ ਜਿਹੜੀ ਸੰਘਣੀ ਧੁੰਦ ਵੇਖਣ ਨੂੰ ਮਿਲ ਸਕਦੀ, ਹੋ ਸਕਦਾ ਲੰਬੇ ਸਮੇਂ ਤੱਕ ਜਾ ਸਕਦੀ ਏ। ਤਾਂ ਉਸ ਤੋਂ ਬਾਅਦ ਸ਼ੀਤ ਲਹਿਰ ਯਾਨੀ ਕਿ ਕੜਾਕੇ ਠੰਡ ਉਦੋਂ ਮੰਨੀ ਜਾਂਦੀ ਜਦੋਂ ਕਿ ਚੌਦਾਂ ਡਿਗਰੀ ਦਾ ਦਿਨ ਦਾ ਟੈਂਪਰੇਚਰ ਜਾਂ ਚੌਦਾਂ ਡਿਗਰੀ ਤੋਂ ਥੱਲੇ ਆ ਜਾਂਦਾ, ਉਦੋਂ ਕੜਾਕੇ ਠੰਡ ਜਿਹੜੀ ਮੰਨੀ ਜਾਂਦੀ ਏ। ਤੇ ਫਿਲਹਾਲ ਜਿਹੜੇ ਪਿਛਲੇ ਦਿਨਾਂ ਦੇ ਮੁਕਾਬਲੇ ਹੁਣ ਜਿਹੜੀ ਠੰਡ ਵਿੱਚ ਵਾਧਾ ਜਿਹੜਾ ਜ਼ਰੂਰ ਵੇਖਣ ਨੂੰ ਮਿਲੇਗਾ, ਇਹ ਨਹੀਂ ਕਿ ਠੰਡ ਨਹੀਂ ਹੋਵੇਗੀ, ਠੀਕ ਹੈ। ਪਿਛਲੇ ਦਿਨਾਂ ਤੋਂ ਯਾਨੀ ਕਿ ਜਿਹੜਾ ਦਸੰਬਰ ਦੇ ਅੱਧ ਦਸੰਬਰ ਯਾਨੀ ਕਿ ਅੱਧ ਦਸੰਬਰ ਤੋਂ ਬਾਅਦ ਤੇ ਜਿਹੜੇ ਹੁਣ ਜਿਹੜੇ ਤੀਹ ਤੇ ਇਕੱਤੀ ਦਸੰਬਰ ਜਾਂ ਇਸ ਤੋਂ ਬਾਅਦ ਦੇ ਦਿਨਾਂ ਵਿੱਚ ਤਾਂ ਹੌਲੀ ਠੰਡ ਵਿੱਚ ਵਾਧਾ ਹੋਵੇਗਾ, ਜਿਹੜੀ ਠੰਡ ਕਾਫੀ ਜਿਹੜੀ ਹੁਣ ਵੇਖਣ ਨੂੰ ਮਿਲੇਗੀ। ਤਾਂ ਫਿਲਹਾਲ ਜਿਹੜੀ ਕੜਾਕੇ ਠੰਡ ਆਪਾਂ ਗੱਲ ਕरें, ਬਹੁਤ ਕੜਾਕੇ ਠੰਡ ਉਸ ਤਰ੍ਹਾਂ ਦੇ ਮਾਹੌਲ ਜਿਹੜਾ ਪਾਉਂਦਾ ਦਿਖਾਈ ਨਹੀਂ ਦੇ ਰਿਹਾ। ਚੌਦਾਂ ਡਿਗਰੀ ਤਾਪਮਾਨ ਜਾਂ ਇਸ ਤੋਂ ਥੱਲੇ ਟੈਂਪਰੇਚਰ ਆ ਜਾਂਦੇ ਨੇ ਤਾਂ ਉਦੋਂ ਜਿਹੜੀ ਕੜਾਕੇ ਠੰਡ ਮੰਨੀ ਜਾਂਦੀ, ਸ਼ੀਤ ਲਹਿਰ ਯਾਨੀ ਕਿ ਮੰਨੀ ਜਾਂਦੀ ਹੈ। ਤੇ ਯਾਨੀ ਕਿ ਉੱਤਰ ਪੱਛਮੀ ਜਿਹੜੀਆਂ ਹਵਾਵਾਂ ਹੈਗੀਆਂ ਨੇ ਜਿਹੜੀ ਇਸ ਦੀ ਰਫ਼ਤਾਰ ਹਲਕੀ ਦਰਮਿਆਨੀ ਜਿਹੜੀ ਵੇਖਣ ਨੂੰ ਮਿਲ ਸਕਦੀ, ਜਿਸ ਕਰਕੇ ਆਪਾਂ ਗੱਲ ਕਰੀਏ ਜਦੋਂ ਤੱਕ ਜਿਹੜੀ ਹਵਾਵਾਂ ਨੂੰ ਠੱਲ ਨਹੀਂ ਪਵੇਗੀ ਉੱਤਰ ਪੱਛਮੀ ਨੇ, ਤਾਂ ਉਸ ਤੋਂ ਬਾਅਦ ਜਿਹੜੀ ਇਸ ਵਿੱਚ ਜਿਹੜਾ ਆਪਾਂ ਗੱਲ ਕਰੀਏ ਜਿਹੜੇ ਧੁੰਦ ਵਧਣ ਦੇ ਆਸਾਰ ਨਹੀਂ ਬਣਦੇ ਦਿਖਾਈ ਦੇ ਰਹੇ, ਜਿੰਨਾ ਚਿਰ ਆਪਣੀ ਹਵਾ ਜਿਹੜੀ ਰੁਕੇਗੀ ਨਹੀਂ, ਜਿਹੜੀ ਉੱਤਰ ਪੱਛਮ ਦੀ ਹਵਾ ਜਦੋਂ ਤੱਕ ਜਦੋਂ ਇਸ ਨੂੰ ਠੱਲ ਪਵੇਗੀ ਯਾਨੀ ਕਿ ਸਲੋ ਹਵਾਵਾਂ ਹੋਣਗੀਆਂ, ਤਾਂ ਉਸ ਤੋਂ ਬਾਅਦ ਕਾਫੀ ਖੇਤਰਾਂ ਵਿੱਚ ਜਿਹੜੀ ਠੰਡ ਆਪਾਂ ਗੱਲ ਕਰੀਏ ਜਿਹੜੀ ਜ਼ਮੀਨੀ ਜਿਹੜੀ ਪੱਧਰ ਤੇ ਨਮੀ ਬਣੀ ਹੁੰਦੀ ਹੈ, ਠੀਕ ਹੈ, ਜ਼ਮੀਨ ਜਿਹੜੀ ਨਮੀ ਛੱਡੇਗੀ, ਧੁੱਪ ਲੱਗੇਗੀ, ਕੜਾਕੇ ਧੁੱਪ ਲੱਗੇਗੀ, ਨਮੀ ਜਿਹੜੀ ਛੱਡੇਗੀ ਜ਼ਮੀਨ, ਤਾਂ ਜਿਸ ਕਰਕੇ ਅਗਾਂਹ ਜਿਹੜੇ ਆਪਾਂ ਗੱਲ ਕਰੀਏ ਧੁੱਪ ਲੱਗਣ ਦੇ ਨਾਲ ਜਿਹੜੇ ਧੁੰਦ ਵਧਣ ਦੇ ਆਸਾਰ ਕਾਫੀ ਰਹਿਣਗੇ। ਤੇ ਯਾਨੀ ਕਿ ਉੱਤਰ ਪੱਛਮੀ ਹਵਾਵਾਂ ਜਿਹੜੀਆਂ ਚੱਲਣਗੀਆਂ, ਠੀਕ ਹੈ, ਇਸ ਕਰਕੇ ਜਿਹੜਾ ਠੰਡ ਵਿੱਚ ਤਾਂ ਕਾਫੀ ਵਾਧਾ ਵੇਖਣ ਨੂੰ ਮਿਲੇਗਾ। ਬਾਕੀ ਸੰਘਣੀ ਧੁੰਦ ਦੇ ਫਿਲਹਾਲ ਤੀਹ ਤੇ ਇਕੱਤੀ ਦਸੰਬਰ ਨੂੰ ਕੋਈ ਚਾਂਸ ਨਹੀਂ ਹੈਗੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਜ਼ਰੂਰ ਜਾਣਕਾਰੀ ਪਹੁੰਚਾ ਦਿੱਤੀ ਜਾਵੇਗੀ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ। ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ।